ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ, ਮੈਂ ਵੀ ਠੀਕ ਹਾਂ। ਲੋ ਜੀ, ਅੱਜ ਹੈਗੀ ਹੈ ਗੁੱਗਾ ਨੌਮੀ ਤੇ ਆਪਾਂ ਚੱਲੇ ਸੀਗੇ ਹੁਣ ਇੱਥੇ ਮੱਥਾ ਟੇਕਣ ਗੁੱਗਾ ਨੌਮੀ ਦਾ। ਸੇਵੀਆਂ ਜਿਹੜੀਆਂ ਆਪਾਂ ਹੱਥ ਨਾਲ ਵੱਟੀਆਂ ਸੀ, ਤੁਹਾਨੂੰ ਮੈਂ ਪਿਛਲੇ Vlog ਦੇ ਵਿੱਚ ਉਹਨਾਂ ਦਿਖਾ ਚੁੱਕੀ ਹਾਂ। ਜਿਹੜੀਆਂ ਆਪਾਂ ਸੇਵੀਆਂ ਹੱਥ ਨਾਲ ਵੱਟੀਆਂ ਸੀਗੀਆਂ, ਉਹ ਹੁਣ ਆਪਾਂ ਬਣਾ ਲਈਆਂ ਸੀਗੀਆਂ ਤੇ ਆਪਾਂ ਚੱਲੇ ਆ ਮਾੜੀ ਤੇ ਮੱਥਾ ਟੇਕਣ ਦੇ ਲਈ। ਤੇ ਮੈਂ ਕਿਹਾ ਚਲੋ ਆਪਾਂ Vlog ਆ ਜਿਹੜਾ ਹਨਾ ਸ਼ੁਰੂ ਕਰ ਲੈਂਦੇ ਆ। ਤੇ ਬਾਕੀ ਅਸੀਂ ਸਾਰੇ ਹੀ ਜਾ ਰਹੇ ਸੀਗੇ, ਬਸ ਹੋ ਗਏ ਸੀਗੇ ਰੈਡੀ, ਹੁਣ ਆਪਾਂ ਚੱਲਦੇ ਆ ਤੇ ਮੱਥਾ ਟੇਕਣ ਲਈ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਮੱਥਾ ਟੇਕਣ ਲਈ ਆਪਾਂ ਲੈ ਲਿਆ ਸੀਗਾ ਦੇਸੀ ਘਿਓ, ਇਹਦੇ ਵਿੱਚ ਆਪਾਂ ਸੇਵੀਆਂ ਪਾਈਆਂ ਡੱਬੇ ਦੇ ਵਿੱਚ ਜਿਹੜੀਆਂ ਆਪਾਂ ਮਾੜੀ ਤੇ ਲੈ ਕੇ ਆਈਆਂ ਹੋਈਆਂ ਨੇ, ਤੇ ਇਹਦੇ ਵਿੱਚ ਆਪਾਂ ਕੱਚੀ ਲੱਸੀ ਪਾਈ ਹੈ। ਤੇ ਆਪਾਂ ਮੱਥਾ ਹੁਣ ਟੇਕਣ ਚੱਲੇ ਆ। ਮੈਂ, ਮੰਮੀ, ਪ੍ਰੀਤ, ਪੂਜਾ, ਅਸੀਂ ਸਾਰੇ ਹੀ ਜਾ ਰਹੇ ਆ। ਤੇ ਜੇ Vlog ਚੰਗਾ ਲੱਗੂਗਾ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰ ਆਉਂਦੇ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਆਇਓ ਮੰਮੀ, ਆ ਫੜੋ ਪੂਜਾ, ਮੈਂ ਲੋਕ ਲਗਾ ਦਿੰਦਾ।
ਤੁਰੇ ਨੀ ਜਾਣਾ ਮੇਰੇ ਮੈਂ ਪੂਜਾ ਨੂੰ ਕਿਹਾ ਚੱਪਲ ਦੇ ਦੇ ਮੈਨੂੰ। ਮੇਰੇ ਚੱਪਲ ਨਹੀਂ ਮੈਂ ਕੀ ਪਾਵਾਂ?
ਆ ਵੀ ਫੜ ਲਓ, ਲੋਕ ਲਗਾ ਦਾਂ ਸਾਰੇ।
ਤੂੰ ਜੁੱਤੀ ਪਾ ਲੈ। ਹੁਣ ਤਾਂ ਮੈਂ ਲਾ ਕੇ ਵੀ ਆ ਬੈਠ ਗਈ। ਕੋਈ ਨਾ ਫਿਰ ਕੀ ਹੁੰਦਾ। ਆ ਨਹੀਂ ਆਉਂਦੀ ਜੋੜੀ ਜੀ।
ਤੇ ਹਾਂਜੀ, ਜਿਹੜੀ ਮਾੜੀ ਆ ਉਹ ਆਪਣੇ ਘਰ ਦੇ ਕੋਲ ਹੀ ਆ, ਆਪਾਂ ਨੂੰ ਦੂਰ ਨਹੀਂ ਜਾਣਾ ਹੈਗਾ।
ਇਹ ਤਾਂ ਵਧੀਆ ਨੀ ਹੂੰ।
ਤੇ ਥੋੜਾ ਅੱਗੇ ਜਾ ਕੇ ਮਾੜੀ ਆ, ਆਪਾਂ ਉੱਥੇ ਹੀ ਚੱਲੇ ਆ। ਇਸ ਕਰਕੇ ਅਸੀਂ ਸਾਰੇ ਹਨਾ ਪੈਦਲ ਹੀ ਜਾ ਰਹੇ ਆ। ਤੇ ਚਲੋ ਚੱਲਦੇ ਆ। ਤੇ ਚਲੋ ਜੀ, ਮਿਲਦੇ ਆ ਆਪਾਂ ਤੁਹਾਨੂੰ ਥੋੜੀ ਦੇਰ ਦੇ ਵਿੱਚ। ਹਾਂਜੀ, ਲੋ ਜੀ, ਹੁਣ ਆਪਾਂ ਚੱਲੇ ਆ।
ਮੈਂ ਵੀ ਤੁਰ ਪਈ, ਫਿਰ ਆਰਾਮ ਆ ਗਿਆ ਵੈਸੇ ਵੀ ਵਿਚਾਰਾ।
ਸਹੀ ਗੱਲ ਆ, ਦਵਾਈ ਨਾਲ ਹਨਾ ਠੀਕ ਹੋ ਗਿਆ ਇਹਦਾ ਜ਼ਖਮ ਸਾਰਾ।
ਹਾਂ ਪ੍ਰੀਤ।
ਪੂਜਾ ਦੇਖ ਭਰ ਗਿਆ ਵਿਚਾਰੇ ਦਾ।
ਹਾਂ, ਕਿੰਨੀਆਂ ਅਸੀਸਾਂ ਦਊਗਾ ਪ੍ਰੀਤ ਨੂੰ।
ਹੋਰ
ਰਸਗੁੱਲਿਆਂ ਚ ਵਿਚਾਰਾ ਦਵਾਈ ਦਿੰਦਾ ਸੀ।
ਤੇ ਆਪਾਂ ਤੁਹਾਨੂੰ ਦੱਸ ਦਈਏ ਗਾਇਜ਼, ਆਪਾਂ ਨਾ ਦਵਾਈ ਲਿਆਂਦੀ ਸੀਗੀ ਡੌਗ ਦੇ, ਤੇ ਆਪਾਂ ਖਾਣੇ ਦੇ ਵਿੱਚ ਜਿਵੇਂ ਰੋਟੀ ਵਗੈਰਾ ਪਾਉਂਦੇ ਸੀ ਹਨਾ, ਕੁਛ ਵੀ ਪਾਉਂਦੇ ਸੀ, ਮਿੱਠਾ ਪਾਉਂਦੇ ਸੀ, ਤਾਂ ਉਹਨਾਂ ਨੇ ਦੱਸਿਆ ਸੀਗਾ ਤੁਸੀਂ ਰਸਗੁੱਲੇ ਦੇ ਵਿੱਚ ਪਾ ਕੇ ਹਨਾ ਇਹਨੂੰ ਖਵਾ ਸਕਦੇ ਹੋ। ਤੇ ਉਹ ਦਵਾਈ ਆਪਾਂ ਰੋਜ਼ ਖਵਾਉਂਦੇ ਸੀ, ਉਹਦੇ ਨਾਲ ਇਹਨੂੰ ਕਾਫੀ ਫਾਇਦਾ ਹੋ ਗਿਆ ਹਨਾ ਵਿਚਾਰੇ ਨੂੰ।
ਹੋਰ ਇੰਨੇ ਜੋਗਾ ਹੈ ਨਹੀਂ ਸੀ ਉਹ ਵਿਚਾਰਾ ਗਰੀਬ।
ਸਹੀ ਹੋ ਗਿਆ, ਨਹੀਂ ਤਾਂ ਉਹ ਕੀੜੇ ਪੈ ਜਾਣੇ ਸੀ ਹਨਾ ਸਾਰੇ।
ਬਹੁਤ। ਉਦਣ ਦੇਖ ਦੇਖ ਕੇ ਨਾ ਤੁਰਪੜੀਆਂ ਹੁੰਦੀਆਂ ਸੀ।
ਹਮ।
ਬਣਾ।
ਚਲੀਏ ਹੁਣ।
ਯਾਦ ਕਰਿਆ ਕੰਨ ਬੋਲ ਰਿਹਾ ਇਹਦਾ ਮੇਰਾ ਐਸਾ ਗੱਭਰੂ ਆ ਜਾਗੇ ਮੇਰੇ ਜਹਾਜ਼ ਤੇ ਭਰ ਕੇ ਗੱਭਾ ਬੇੜਾ।
चोरी करने वाला बेड़े के नीचे उतर ले। माड़ी माँ कोई नहीं मानता भाई। उसी ब्राह्मण ने पूछ ले, पंडित जी तो देख लिया अपने पत्रे में, मारे बेड़े में ओपरी तो नहीं होएगी किसी की। ले भाई और देख लेंगे। ख्वाजा पीर होया, थारा तो बेड़ा पीर की सवार सुनना बड़ा भाई। सोना से भाई, लड़कियां के बात ते सारा भेत ले लिया भी दाते कौरू देश धूपा नगर राजे संगपाल का राज, सात बेटियां बराबर एक बेटी है, सोना सीरियल है जिसका नाम।
ਅੱਛਾ, ਮਿੱਟੀ ਕੱਢਣੀ ਆ। ਜਾ
ਕਦੋਂ ਫਿਰ ਵੀ
ਬਣਾ ਲੈਂਦੀ ਫਿਰ ਤੂੰ ਉਹਨਾਂ ਦਾ।
ਫਿਰ ਥੋੜੀ ਦੁਬਾਰਾ।
ਹਾਂਜੀ, ਲੋ ਜੀ, ਮੱਥਾ ਆਪਾਂ ਟੇਕ ਲਿਆ, ਬਹੁਤ ਵਧੀਆ ਦਰਸ਼ਨ ਹੋਏ ਹਨਾ। ਤੇ ਹੁਣ ਆਪਾਂ ਚੱਲੇ ਆਂ ਘਰ ਮੱਥਾ ਟੇਕਣ।
ਬਸ ਵਧੀਆ ਜੀ। ਅਸੀਂ ਦੇਖ ਅਸੀਂ ਸਤਿ ਸ਼੍ਰੀ ਅਕਾਲ ਬੱਚੇ।
ਸਤਿ ਸ਼੍ਰੀ ਅਕਾਲ ਮੰਮੀ ਜੀ। ਕਹਿੰਦੇ ਵੀਡੀਓ ਬਣਾਉਣਾ, ਮੈਂ ਕਿਹਾ ਬਣਾ ਲਾ।
ਹਾਂ, ਵਧੀਆ ਬਣਦੀਆਂ ਨੇ ਉਰੇ, ਸੋਹਣੀਆਂ ਬਣਦੀਆਂ ਨੇ ਵੀਡੀਓ।
ਸੋਹਣੀ ਬਣੀ ਆ।
ਅਜੇ ਤੁਸੀਂ ਹੁਣੇ ਆਏ ਹੋ ਘਰ?
ਨਹੀਂ ਆਇਆ,
ਹੋਰ ਉਹਨੇ ਤਾਂ ਆਇਆ।
ਮੈਂ ਕਿਤੇ ਘਰੋਂ ਮੁੜ ਕੇ।
ਸਿਰਫ 2 ਮਿੰਟ ਹੀ ਹੋਇਆ ਹੈ, ਸਿਰਫ 2 ਮਿੰਟ ਹੋਏ।
ਨਹੀਂ ਨਹੀਂ, ਉਹ ਵੀ ਆ ਗਈ ਤਾਂ ਕੋਲ ਆਪਣੇ ਤੇ ਚਾਬੀ।
मैंने रोक के वीडियो भी बना लो इस।
ਬਹਿ ਜਾਓ, ਇਸ 'ਚ ਹੀ ਬੈਠ ਜਾਓ, ਚੱਲਦੇ ਹਾਂ।
ਹਾਂ, ਬਸ ਆਹ ਤਾਂ ਹੈਗਾ, ਆਪਾਂ ਚੱਲਦੇ ਤੁਰ ਕੇ।
ਆ ਚਾਬੀ ਫੜੋ ਮੰਮੀ, ਚਾਬੀ ਲੈ ਲੈ। ਕੱਪੜੇ ਪਹਿਲੇ ਤਾਂ ਆਪਾਂ ਜਾਵਾਂਗੇ ਫਿਰ ਸੇ।
ਸੋਹਣੇ ਲੱਗਦੇ, ਸੋਹਣਾ ਲਾ ਪੂਜਾ। ਐਲੋ ਸੂਟ ਪਾ ਲਓ ਤਾਂ ਪਾਓ ਜੀ। ਲੋ ਜੀ, ਹੁਣ ਆਪਾਂ ਆਏ ਸੀ ਬਾਰਾਦਰੀ ਤੇ ਸ਼ਾਮ ਦਾ ਟਾਈਮ ਸੀਗਾ, ਥੋੜਾ ਘੁੰਮਣ ਫਿਰਨ ਦੇ ਲਈ ਆਏ ਸੀ।
ਘੁੰਮੀ ਜੀ।
ਮੈਂ ਕਿਹਾ ਨਾਲੇ ਕੁਝ ਖਾ ਪੀ ਲਵਾਂਗੇ, ਨਾਲੇ ਘੁੰਮ ਲੈਂਦੇ ਹਾਂ ਆਪਾਂ। ਪਿੰਕੀ ਹੋਣੀ ਆਏ ਹੋਏ ਸੀ, ਮੈਂ ਕਿਹਾ ਚਲੋ ਹਨਾ ਥੋੜਾ ਘੁੰਮ ਲੈਂਦੇ ਆ।
ਕਿੰਨਾ ਮੁਸ਼ਕਿਲ ਹੈ ਨਾ ਐਵੇਂ ਖੜਨਾ।
ਸਟੈਚੂ ਬਣ ਕੇ ਹਨਾ।
ਜੇ ਤੁਹਾਡੇ ਵਿਚਾਰੇ ਦੇ ਵਾਸਤੇ ਖੜਾ ਜੀ, ਉਹ ਕਮਾਲ ਆ, ਮਿਹਨਤ ਕਰ ਰਿਹਾ ਮੁੰਡਾ, ਮਿਹਨਤ ਤੇ ਮੁੱਲ ਪਾਓ ਵਿਚਾਰੇ ਦਾ, ਅੱਛੀ ਗੱਲ ਹੈ, ਹੋਣਾ ਚਾਹੀਦਾ ਜੀ। ਦੇਖੋ ਵਿਚਾਰਾ ਖੜਾ, ਦੇਖੋ ਐਡੀ ਗਰਮੀ ਚ ਆਪਾਂ।
ਪੈਸੇ ਖੁੱਲੇ ਹੈਗੇ? ਮੈਂ ਕਿਹਾ
ਇਸ 'ਚ ਲੈ ਲਓ।
ਔਰ ਰੇੜੀ ਵਾਲੇ ਤੋਂ ਕਰਾ ਲਓ।
ਆ ਰਹੇ ਹੀ।
ਦੋਨੇ ਜਣੀਆਂ ਹੀ ਪਾ ਦੋ, ਉਹੀ ਪਾ ਦੋ, ਮੇਰੇ ਕੋਲ ਵੀ 100 ਵਾਲੇ ਹੀ ਨੇ।
ਇਹੀ ਦੇ
ਐ ਕਰੋ,
ਫੋਟੋ ਵਾਲੇ
ਤੁਸੀਂ ਇਕੱਠੇ ਹੀ ਪਾ ਦਿਓ ਨਾ ਦੋਨੋਂ।
ਆਹੀ ਨੇ ਫਿਰ, ਖੁੱਲੇ ਤਾਂ 20 ਨੇ।
उनसे लेकर
ਚੱਲ ਦੇ ਦੇ 20।
ਨਹੀਂ ਨਹੀਂ, ਕੋਈ ਨਹੀਂ।
ਹਾਂ ਲੈ ਆ। ਹੈਂ, ਐ ਕਰੋ ਪਿੰਕੀ,
ਇੱਕ ਮਿੰਟ ਜੀ, ਮਾਫੀ ਚਾਹੁੰਦਾ ਜੀ, ਇੱਕ ਮਿੰਟ।
हाँ जी।
ਆ 100 ਪਾ ਦਿੰਦੀ ਆ ਮੈਂ ਕਿਹਾ ਦੋਨੇ ਹਨਾ।
हाँ जी, कुछ कहना चाहते हो? कुछ कहना चाहोगे? कुछ नहीं कहते?
आप पूछोगे तो हम बताएंगे कुछ।
आप ऐसे खड़े रहते हो, आप मतलब बताओ कुछ अपने बारे में।
मैम, कुछ मजबूरी होती है, इसलिए खड़ा होना पड़ता है यहाँ पे।
ਅੱਗੇ ਲੈ ਪੂ।
कुछ ऐसा है कि।
ਮੈਂ ਦੱਸਦਾ ਜੀ ਇਹਨਾਂ ਬਾਰੇ, ਇਹ ਕੀ ਹੁੰਦਾ ਹੈ, ਇਹ ਨਾ ਸਟਿਲ ਸਟੈਚੂ ਹੁੰਦਾ। ਸਟਿਲ ਸਟੈਚੂ, ਸਟਿਲ ਖੜੋ ਤੁਸੀਂ ਵੀ। ਇੱਕ ਇੱਕ ਪੋਜੀਸ਼ਨ ਦੇ ਵਿੱਚ ਸਟਿਲ ਰਹਿ ਕੇ ਖੜਨਾ ਬਹੁਤ ਔਖਾ ਹੁੰਦਾ ਹੈ ਕਿ ਜ਼ਿਆਦਾ ਟਾਈਮ ਵਾਸਤੇ।
ਬਹੁਤ ਔਖਾ ਹੈ, ਬਹੁਤ ਮੁਸ਼ਕਿਲ ਹੈ।
ਆਪਾਂ ਦੇਖਿਆ ਸੀਗਾ, ਤੁਸੀਂ ਪੰਜਾਬੀ ਫਿਲਮਾਂ 'ਚ ਵੀ ਦੇਖਿਆ ਸੀਗਾ, ਅਮਰੀਕਾ ਕੈਨੇਡਾ ਦੇ ਵਿੱਚ ਜਾਂਦੇ ਆ ਤਾਂ ਉਹ ਖੜ ਕੇ ਨਾਲ ਫੋਟੋ ਖਿਚਾਉਂਦੇ ਆ, ਤਾਂ ਕੁਝ ਨਾ ਕੁਝ ਪੇ ਕਰਕੇ ਜਾਂਦੇ ਆ।
ਪਛਾਣਦੇ ਆ, ਪੇ ਕਰਕੇ ਜਾਂਦੇ, ਸੇਮ ਉਹੀ ਹੈ।
ਤਾਂ ਇਹਨਾਂ ਦਾ ਵੀ ਸੇਮ ਰੋਲ ਹੈ, ਉਹੀ ਰੋਲ ਹੈ, ਪਰ ਇਹ ਰੋਲ ਆਪਣੇ ਪੰਜਾਬ ਪਟਿਆਲੇ 'ਚ ਪਲੇ ਕਰ ਰਿਹਾ, ਤਾਂ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਐਪਰੀਸ਼ੀਏਟ।
ਅੱਛਾ ਕੰਮ ਕਰ ਰਹੇ ਨੇ, ਸੋ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਤਾਂ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ, ਬਹੁਤ ਅੱਛਾ ਕਰ ਰਹੇ ਹੋ ਤੁਸੀਂ, thank
ਬਿਲਕੁਲ।
ਆ ਜਾ।
ਜੀ। ਲੋ ਜੀ, ਇੰਨਾ ਟਾਈਮ ਖੜਨਾ ਇੱਕੋ ਪੋਜੀਸ਼ਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ। ਆਪਾਂ ਪਹੁੰਚ ਚੁੱਕੇ ਹਾਂ ਪਾਰਕ, ਦਿਖਾ ਦਿਓ ਪੂਜਾ ਇੱਕ ਵਾਰ।
ਲੈ ਫਿਰ ਚਲਾ ਚਲਾ ਕੇ ਨਹੀਂ।
ਓ ਮਾਈ ਗॉड।
ਉਹ ਜਿਹੜਾ ਝੂਲੇ ਝੂਲਦੇ ਨੇ ਸਾਹਮਣੇ, ਉਹ ਕਹਿਣ ਦਾ ਮਤਲਬ ਜਿੰਮ ਵਾਲਾ।
ਇੱਥੇ ਸ਼ਾਮ ਨੂੰ ਬਹੁਤ ਅੱਛਾ ਲੱਗਦਾ ਹਨਾ, ਸਾਰੇ ਫੈਮਲੀਜ਼ ਆਉਂਦੀਆਂ ਨੇ, ਬੱਚੇ ਆਉਂਦੇ ਨੇ ਇੱਧਰ। ਬਹੁਤ ਅੱਛਾ ਸਾਰਾ ਬੱਚਿਆਂ ਲਈ ਰੱਖਿਆ ਹੋਇਆ ਇਹਨਾਂ ਨੇ, ਝੂਲੇ ਵਗੈਰਾ ਲੈਂਦੇ ਹਨਾ ਜਿੱਦਾਂ। ਬਹੁਤ ਅੱਛਾ ਹੈ ਖਾਣ ਪੀਣ ਲਈ ਕੰਟੀਨ ਵਗੈਰਾ ਇੱਥੇ ਹਨਾ। ਤੇ ਆਪਾਂ ਆਏ ਆ ਬਾਰਾਦਰੀ ਪਾਰਕ ਦੇ ਵਿੱਚ ਤੇ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਫੈਮਿਲੀ ਨਾਲ ਇਦਾਂ ਟਾਈਮ ਸਪੈਂਡ ਕਰਦੇ ਹਾਂ, ਥੋੜਾ ਮਾਹੌਲ ਚੇਂਜ ਹੋ ਜਾਂਦਾ ਹਨਾ। ਤੇ ਬਹੁਤ ਅੱਛਾ ਇੱਥੇ ਬੱਚੇ ਦੇਖੋ ਕਿੰਨਾ ਜ਼ਿਆਦਾ ਇੰਜੋਏ ਕਰ ਰਹੇ ਨੇ ਹਨਾ ਸਾਰੇ। ਲੋ ਜੀ, ਇੱਧਰ ਹੈਗੀਆਂ ਗੇਮਸ ਵਗੈਰਾ ਖੇਡਣ ਦੇ ਲਈ ਹਨਾ, ਤੇ ਤੁਸੀਂ ਆਪਣੀਆਂ ਗੇਮਸ ਵਗੈਰਾ ਖੇਡ ਸਕਦੇ ਹੋ। ਪ੍ਰਾਈਜ਼ ਵਗੈਰਾ ਮਿਲਦੇ ਨੇ ਆਪਾਂ ਨੂੰ, ਖਾਣ ਵਾਲੀਆਂ ਚੀਜ਼ਾਂ ਮਿਲਦੀਆਂ ਨੇ। ਸੋ ਇੱਧਰ ਆਪਣੀਆਂ ਗੇਮਸ ਵਗੈਰਾ ਹੋ ਗਈਆਂ।
ਬਹੁਤ ਬਹੁਤ ਸਾਊਂਡ ਮਿਲ ਜਾਏਗਾ।
ਮੈਂ ਤਾਂ ਹਮੇਸ਼ਾ ਹਾਰਦੀ ਹਾਂ ਇਸ ਤੇ, ਪ੍ਰੀਤ ਹਾਲੇ ਕਰ ਲੈਂਦਾ ਵਧੀਆ।
ਦੀਦੀ, ਪਿੰਕੀ ਦੀਦੀ, ਮੇਰੇ ਨਾਲ ਆਓ, ਝੂਲਾ ਲੈ ਲਿਓ ਪਲੀਜ਼।
ਨਾ।
ਦੀਦੀ, ਕਾਸ਼ ਪ੍ਰੀਤ ਆ ਜਾਂਦਾ ਹਨਾ ਵਿਚਾਰਾ।
ਉਹ ਕਿਹਾ ਤਾਂ ਸੀਗਾ ਉਹਨੂੰ ਆ ਜਾ।
ਪਰ ਉਹਨੂੰ ਐ ਨਹੀਂ ਸੀ ਨਾ ਪਤਾ ਆਪਾਂ ਨੂੰ ਵੀ ਝੂਲੇ ਝੂਲੇ ਨਾ। ਪੀ ਲਓ, ਠੰਡਾ ਠੰਡਾ ਪੀਣਾ ਪੀ ਲਓ, ਜੋ ਮਰਜ਼ੀ ਪੀ ਲਓ।
ਤੇ ਗਾਇਸ, ਉੱਥੇ ਦੇਖੋ ਝੂਲਾ ਕਿਸ਼ਤੀ ਵਾਲਾ।
ਹਾਂ, ਖਾਲੀ ਚੱਲੀ ਜਾ ਰਿਹਾ।
ਲੈਣਾ ਝੂਟਾ ਲੈਣਾ?
ਚੱਲੀਏ? ਮੇਰੇ ਨਾਲ ਤਾਂ ਕੋਈ ਬੈਠਣ ਵਾਲਾ ਨਹੀਂ ਹੈਗਾ।
ਨਹੀਂ ਨਹੀਂ, ਮੇਰਾ ਤਾਂ ਦਿਲ ਉਹ ਹੋ ਜਾਂਦਾ, ਮੁਝੇ ਡਰ ਲੱਗਦਾ ਹੈ ਯਾਰ, ਮੈਂ ਨਹੀਂ।
ਮੈਂ ਤਾਂ
ਆਵਾਂਗੇ ਮੈਂ ਤੇ ਪ੍ਰੀਤ।
ਨੇੜੇ ਜੇ ਹੋ ਜਾ।
ਇੰਨੀ ਦੂਰ ਦੂਰ ਨਹੀਂ, ਪਾਸ ਕਮ। ਕਿੰਨਾ ਦੇਖੋ ਪੁਰਾਣਾ ਹੈ ਨਾ ਮੰਮੀ ਇਹ, ਕਿੰਨੀਆਂ ਇਹਦੀਆਂ ਜੜ੍ਹਾਂ ਕਿੰਨੀਆਂ ਹੋਈਆਂ ਪਈਆਂ ਨੇ। ਦਾੜੀ ਦਾੜੀ ਕਹਿੰਦੇ ਨੇ ਨਾ ਇਹਨੂੰ।
ਬਹੁਤ ਬਹੁਤ। ਹਾਂ।
ਬਸ ਹੌਲੀ ਹੌਲੀ ਠੀਕ ਹੈ, ਵਧੀਆ ਲੱਗਦਾ ਹੈ। ਇੱਥੇ ਸ਼ੂਟ ਵਗੈਰਾ ਕਰਨੇ ਹੋਣ, ਕੋਈ Song shoot ਕਰਨਾ ਹੋਵੇ, ਕੋਈ ਆਪਾਂ ਹਨਾ ਕਨਸੈਪਟ ਬਣਾਉਣਾ, ਬਹੁਤ ਅੱਛੀ ਜਗ੍ਹਾ ਲੋਕੇਸ਼ਨ, ਆਪਾਂ ਇੱਥੇ ਸ਼ੂਟ ਵਗੈਰਾ ਕਰ ਸਕਦੇ ਹਾਂ ਹਨਾ। ਆਹ ਦੇਖੋ ਕਿੰਨੀ ਅੱਛੀ ਲੋਕੇਸ਼ਨ ਹੈ ਇੱਥੇ, ਕੋਈ Song, ਕੋਈ ਕੁਝ ਵੀ ਆਪਾਂ ਕਰ
ਬਹੁਤ ਵਧੀਆ।
ਮੈਂ ਵੀ ਇੱਕ ਵਾਰ ਫੋਟੋ ਕਰਵਾ ਉਹ ਸਾਹਮਣੇ ਹੋਈ।
ਸਕਦੇ ਹਾਂ। ਹਾਂ, ਆਓ ਚੱਲੀਏ ਇੱਧਰ ਨੂੰ ਅੰਦਰ ਨੂੰ।
ਮੈਂ ਤਾਂ ਦੋਨੋਂ ਜਣੇ।
ਕਿੰਨਾ ਵਧੀਆ ਲੱਗ ਰਿਹਾ ਆ, ਮੈਨੂੰ ਬਹੁਤ ਅੱਛਾ ਲੱਗਦਾ। ਹਾਂਜੀ ਲੋ ਜੀ, ਅਸੀਂ ਪਾਰਕ 'ਚ ਘੁੰਮ ਲਏ ਸੀਗੇ, ਹੁਣ ਅਸੀਂ ਚੱਲੇ ਹਾਂ ਬਾਹਰ, ਕੁਝ ਖਾ ਪੀ ਕੇ ਆਨੇ ਆ ਹਨਾ, ਮਤਲਬ ਕੁਝ ਖਾਣੇ ਪੀਣੇ ਆ। ਪਿਆਸ ਬਹੁਤ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ। ਤੇ ਕਾਫੀ ਲੇਟ ਆਏ ਸੀ, ਅਗਰ ਥੋੜਾ ਟਾਈਮ ਨਾਲ ਆਉਂਦੇ ਥੋੜਾ ਹੋਰ ਘੁੰਮ ਲੈਂਦੇ ਪਾਰਕ ਦੇ ਵਿੱਚ ਹਨਾ। ਤੇ ਚਲੋ ਕੋਈ ਗੱਲ ਨਹੀਂ, ਜਿੰਨਾ ਵੀ ਸੀਗਾ ਜੋ ਵੀ ਸੀ ਬਹੁਤ ਅੱਛਾ ਸੀਗਾ। ਤੇ ਆਪਾਂ ਹੁਣ ਚੱਲਦੇ ਹਾਂ। ਆ ਜਾਓ ਹੁਣ।
ਲੋ ਜੀ, ਹੁਣ ਆਪਾਂ ਆਏ ਆ ਇੱਥੇ ਬਹੁਤ ਜ਼ਿਆਦਾ ਫੇਮਸ ਡੋਸਾ ਏ। ਪੂਜਾ ਮੈਨੂੰ ਕਹਿੰਦੀ ਡੋਸਾ ਖਾਣਾ ਤੇ ਅੱਜ ਆਪਾਂ ਆਏ ਆ ਡੋਸਾ ਖਾਣ। ਪੂਜਾ, ਇੱਕ ਵਾਰ ਦਿਖਾ ਦੇ ਉੱਧਰ, ਕਾਫੀ ਫੇਮਸ ਡੋਸਾ ਇੱਥੇ। ਦੇਖਦੇ ਆ।
ਜਿੱਥੇ ਵੀ ਜਗ੍ਹਾ ਮਿਲੇਗੀ ਖਾ ਲਾਂਗੇ।
ਚਲੋ।
ਆ ਜਾਓ ਉੱਧਰ, ਆ ਜਾਓ, ਲਿਆਓ ਉਹਨਾਂ ਨੂੰ, ਆ ਜਾਓ।
ਲੋ ਜੀ, ਉੱਥੇ ਉਹ ਵਿਚਾਰੇ ਬੈਠੇ ਸੀਗੇ ਬਜ਼ੁਰਗ, ਉਹ ਕਹਿੰਦੇ ਸਾਨੂੰ ਵੀ ਡੋਸਾ ਖਵਾ ਦਿਓ ਤੇ ਮੰਮੀ ਲੈ ਕੇ ਆ ਗਏ ਸੀਗੇ। ਮੈਂ ਕਿਹਾ ਚਲੋ ਜਿੱਥੇ ਆਪਾਂ ਖਵਾ ਰਹੇ ਹਾਂ ਨਾ, ਉਹਨਾਂ ਖਾ ਰਹੇ ਹਾਂ ਆਪਾਂ, ਉਹਨਾਂ ਨੂੰ ਵੀ ਖਵਾ ਦਿੰਦੇ ਆ।
ਤੇ ਗਾਇਸ, ਇੱਥੇ ਰਸ਼ ਬਹੁਤ ਜ਼ਿਆਦਾ ਸੀਗਾ ਤੇ ਆਪਾਂ ਹੁਣ ਉੱਧਰ ਵਾਲੀ ਦੁਕਾਨ ਤੇ ਜਾ ਰਹੇ ਹਾਂ।
ਹਾਂ, ਉੱਥੇ ਆਰਾਮ ਨਾਲ ਬਹਿ ਜਾਂਗੇ, ਉੱਥੇ ਜਗ੍ਹਾ ਹੈਗੀ, ਆ ਜਾਓ। ਚਲੋ ਚਲੋ, ਆ ਜਾਓ, ਆ ਜਾਓ।
ਚਲੋ ਹਾਂਜੀ ਗਾਇਸ, ਆਪਾਂ ਨੂੰ ਇੱਥੇ ਜਗ੍ਹਾ ਮਿਲ ਗਈ।
ਮੈਂ ਅੱਗੇ ਜਾ ਕੇ ਖਾਊਂਗਾ, 10 ਰੁਪਏ ਦੀ ਹੋਣੀ।
ਜੋ ਖਾਣਾ ਖਾ ਲਓ।
ਤੇ ਲੋ ਗਾਇਸ, ਇੱਥੇ ਬਣ ਰਹੇ ਆ ਡੋਸੇ। ਤੇ ਲੋ ਗਾਇਸ, ਆਪਾਂ ਖਾਣ ਲੱਗੇ ਆ ਡੋਸਾ।
ਪਾਣੀ
ਹੈਗੀ ਆ ਮੇਰੀ ਪਲੇਟ।
ਵੈਸੇ ਟਾਈਮ ਕਿੰਨਾ ਹੋ ਗਿਆ?
ਲੈ ਵੀ ਪੀ ਲਓ ਵੀ।
ਦੀ ਮੈਨੂੰ ਨਾ ਪਾਇਓ ਪਾਣੀ, ਮੈਂ ਤਾਂ ਇਹ ਪੀਵਾਂਗੀ।
ਹੈਗਾ ਹਨਾ, ਸਾਹਮਣੇ ਹੈਗਾ ਪਾਰਕ।
ਹੋਰ ਖਾਓਗੇ
ਦੀਦੀ, ਤੁਹਾਡਾ ਉਹ ਲੈਣਾ ਮੈਨੇ ਰਿਐਕਸ਼ਨ। ਖਾਓ,
ਪਿਆਸ ਲੱਗ ਰਿਹਾ ਬਹੁਤ।
ਹੈ
ਸ਼ੂਟ ਕਰਨਾ ਤੁਹਾਡਾ ਵੀ, ਕਿਵੇਂ ਦਾ ਲੱਗਾ ਤੁਹਾਨੂੰ?
ਤੁਹਾਡੇ ਰਿਐਕਸ਼ਨ ਲੈਣੇ ਨੇ ਕਹਿੰਦੇ।
ਭੈਣੇ? ਹੋਰ
ਰਿਐਕਸ਼ਨ ਬਸ ਵੀਰੇ।
ਪਹਿਲੀ ਵਾਰੀ ਖਾਓਗੇ, ਮੈਨੂੰ ਕਹਿਣਾ ਨਹੀਂ ਆਉਂਦਾ ਰਿਐਕਸ਼ਨ।
ਬਹੁਤ ਗਰਮ ਹੈ, ਮੈਂ ਫਸਟ ਟਾਈਮ ਖਾ ਰਹੀ ਹਾਂ।
ਇਹਨੂੰ ਫੂਕ ਮਾਰ ਕੇ ਖਾਓ, ਠੰਡਾ ਕਰਕੇ, ਬਹੁਤ ਗਰਮ ਹੁੰਦਾ। ਤੁਸੀਂ ਖਾਣਾ
ਆ ਚੱਕ ਤੇਰਾ ਪਿੰਕੀ ਆ ਸੀ।
ਖਾ ਲਓ।
ਅੱਛਾ, ਮੇਰਾ ਮੰਮੀ ਕੋ ਖਾ ਲਓ।
ਮੈਂ ਨਹੀਂ, ਮੈਂ ਤਾਂ ਨਹੀਂ।
ਨਹੀਂ, ਉਹਨਾਂ ਨੂੰ ਮਨਾ ਹੈ।
ਹਨਾ,
ਵਾਕਈ।
ਸਵਾਦ ਹੈ ਨਾ?
ਸਾਰੇ ਫਾਸਟ ਫੂਡ ਇਹਦੇ ਮੂਹਰੇ ਫੇਲ ਨੇ, ਮੋਮੋਸ, ਸਪਰਿੰਗ ਰੋਲ ਹੋਰ।
ਫਿਰ ਨਾ ਖਾਇਆ ਕਰੋ ਤੁਸੀਂ ਉਹ।
ਨਾਲੇ ਉਹ ਤਾਂ ਖਰਾਬ ਕਰ ਦਿੰਦੀ ਤੇ ਇਹ ਸਹੀ ਆ।
ਇਹ ਵਾਲੀ ਚਟਨੀ ਜ਼ਿਆਦਾ ਵਧੀਆ, ਉਹ ਵਾਲੀ ਓਕੇ ਆ।
ਤਾਂ ਪਹਿਲਾਂ ਕਰਤਾ ਮੈਂ ਫਿਨਿਸ਼, ਇਹਨਾਂ ਤੋਂ ਹਜੇ ਖਾਇਆ ਨਹੀਂ ਗਿਆ।
ਤੇ ਗਾਇਸ, ਮੈਂ ਪੋਸਟਮਾਰਟਮ ਕੀਤਾ ਇਹਦਾ।
ਸਵਾਦ ਬਣੀ।
ਅੱਜ ਹੀ ਫਾਸਟ ਮੈਂ ਚੱਲ ਗਿਆ, ਮੈਂ ਜ਼ਿਆਦਾ ਲੇਟ।
ਇੱਥੇ ਆਪਾਂ ਪ੍ਰੀਤ ਲਈ ਲਿਆਂਦਾ ਸੀਗਾ ਡੋਸਾ। ਖਾ ਕੇ ਦੱਸ ਪ੍ਰੀਤ, ਕਿੱਦਾਂ?
ਟੇਸਟੀ ਖਾਣਾ।
ਟੇਸਟੀ ਆ। ਇੱਧਰ ਬੈਠੇ ਪਿੰਕੀ, ਇੱਧਰ ਵੀਰਾ, ਇੱਧਰ ਮੰਮੀ। ਹਾਂਜੀ, ਲੋ ਜੀ ਫੈਮਿਲੀ, ਹੁਣ ਲੱਗੇ ਸੀਗੇ ਮੈਂ ਸੌਣ ਤੇ ਮੈਨੂੰ ਹੋ ਰਹੀ ਸੀ ਕ੍ਰੇਵਿੰਗ। ਮੈਂ ਕਰ ਰਹੀ ਸੀ Vlog ਐਡਿਟ ਹਨਾ, ਤੇ ਮੈਂ ਪੂਜਾ ਨੂੰ ਕਿਹਾ ਇੱਕ ਐਪਲ ਕੱਟ ਲਿਆ, ਤੇ ਪੂਜਾ ਲੈ ਕੇ ਆਈ ਸੀ ਕੱਟ ਕੇ ਐਪਲ, ਤੇ ਨਾਲ ਮੈਂ ਪੀਤੀ ਸੀ ਗ੍ਰੀਨ ਟੀ। ਮੈਂ ਹੁਣ ਗ੍ਰੀਨ ਟੀ ਲੈਣੀ ਵੀ ਸ਼ੁਰੂ ਕਰਤੀ ਆ ਹਨਾ। ਵੈਸੇ ਤਾਂ ਆਪਾਂ ਨੂੰ ਸਮੇਂ ਸਿਰ ਸੋਣਾ ਚਾਹੀਦਾ, ਕਿਉਂਕਿ ਲੇਟ ਨਾਈਟ ਤੱਕ ਆਪਾਂ ਜਾਗਦੇ ਹਾਂ, ਫਿਰ ਕ੍ਰੇਵਿੰਗ ਵੀ ਜ਼ਿਆਦਾ ਹੁੰਦੀ ਆ, ਕੁਛ ਕੁਛ ਖਾਣ ਨੂੰ ਦਿਲ ਕਰਦਾ, ਉਹਦੇ ਨਾਲ ਆਪਣਾ weight ਵੀ ਗੇਨ ਹੁੰਦਾ। ਤੇ ਬਟ Vlog ਐਡਿਟ ਕਰਨਾ ਹੁੰਦਾ, ਮੈਨੂੰ ਜਾਗਣਾ ਪੈਂਦਾ ਹਨਾ, ਸਾਰਾ ਕੰਮ ਕਰਕੇ ਹੀ ਸੋਣਾ ਹੁੰਦਾ ਮੈਂ, ਤੇ ਇਸ ਕਰਕੇ। ਬਾਕੀ ਪਿੰਕੀ ਹੋਣੀ ਕਾਫੀ ਟਾਈਮ ਪਹਿਲਾਂ ਹੀ ਚਲੇ ਗਏ ਸੀਗੇ, ਤੇ ਇੱਥੋਂ ਕੱਪੜੇ ਵਗੈਰਾ ਆਪਾਂ ਚੇਂਜ ਕਰ ਲਏ ਸੀਗੇ। ਬਾਕੀ ਡਿਨਰ ਤੁਸੀਂ ਦੇਖ ਹੀ ਚੁੱਕੇ ਸੀ ਆਪਾਂ ਹਨਾ, ਡੋਸਾ ਖਾ ਕੇ ਆਏ ਸੀ। ਅੱਜ ਮੈਂ ਫਸਟ ਟਾਈਮ ਡੋਸਾ ਖਾਇਆ ਔਰ ਬਹੁਤ ਜ਼ਿਆਦਾ ਟੇਸਟੀ ਲੱਗਿਆ ਮੈਨੂੰ ਡੋਸਾ, ਔਰ ਹੈਲਦੀ ਵੀ ਹੁੰਦਾ ਕਿਉਂਕਿ ਦਾਲਾਂ ਦਾ ਬਣਿਆ ਹੁੰਦਾ ਤੇ ਕਾਫੀ ਟੇਸਟੀ ਸੀਗਾ। ਪ੍ਰੀਤ ਵਾਸਤੇ ਵੀ ਲੈ ਕੇ ਆਏ ਸੀਗੇ, ਬਟ ਪ੍ਰੀਤ ਨੇ ਖਾਇਆ ਨਹੀਂ ਹੈਗਾ, ਠੰਡਾ ਹੋ ਗਿਆ ਸੀਗਾ ਇਸ ਕਰਕੇ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ Vlog the and. I hope ਤੁਹਾਨੂੰ ਇਹ ਜਿਹੜਾ Vlog ਵਧੀਆ ਲੱਗਿਆ ਹੋਣਾ, ਤੇ Vlog ਵਧੀਆ ਲੱਗਿਆ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਉਂਦੇ ਹੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸੋਹਣੇ ਪਿਆਰੇ ਕਮੈਂਟ ਕਰਿਆ ਕਰੋ। ਠੀਕ ਹੈ ਜੀ, ਹੁਣ ਮਿਲਾਂਗੇ ਨਵੇਂ Vlog 'ਚ, ਤਦ ਤੱਕ ਤੁਸੀਂ ਬਣੇ ਰਹੋ, ਜੁੜੇ ਰਹੋ ਚੈਨਲ ਦੇ ਨਾਲ। ਠੀਕ ਹੈ ਜੀ, ਖਿਆਲ ਰੱਖੋ ਆਪਣਾ ਔਰ ਆਪਣੀ ਫੈਮਿਲੀ ਦਾ। ਬਾਏ ਜੀ, ਗੁੱਡ ਨਾਈਟ, ਟੇਕ ਕੇਅਰ।